ਇੱਕ ਸਕੂਲ ਬੱਸ ਦੇ ਨਾਲ ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਇੱਕ ਸਕੂਲ ਬੱਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਜਦ ਇਹ ਸਕੂਲ ਬੱਸ ਬੱਚਿਆਂ ਨੂੰ ਘਰ ਛੱਡਣ ਦੇ ਲਈ ਜਾ ਰਹੀ ਸੀ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਪੈਂਦੇ ਪਿੰਡ ਨੌਸ਼ਹਿਰਾ ਖੁਰਦ ਦੇ ਕੋਲ ਦੇਰ ਸ਼ਾਮ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ, ਜਦੋਂ ਇੱਕ ਨਿੱਜੀ ਸਕੂਲ ਦੀ ਬੱਚਿਆਂ ਦੇ ਨਾਲ ਭਰੀ ਹੋਈ ਬੱਸ, ਜੋ ਕਿ ਬੱਚਿਆਂ ਨੂੰ ਘਰ ਛੱਡਣ ਜਾ ਰਹੀ ਸੀ, ਇੱਕ ਰੇੜੇ ਨੂੰ ਕ੍ਰਾਸ ਕਰਦੀ ਹੋਈ ਸਟੀਅਰਿੰਗ ਜਾਮ ਹੋਣ ਦੇ ਚੱਲਦੇ ਨਾਲੇ ਦੇ ਵਿੱਚ ਜਾ ਪਲਟੀ। ਦੱਸਦੇ ਕਿ ਬੱਸ ਦੇ ਵਿੱਚ 2 ਦਰਜਨ ਤੋਂ ਜ਼ਿਆਦਾ ਬੱਚੇ ਅਤੇ ਸਕੂਲ ਟੀਚਰ ਵੀ ਸਨ, ਜਿਸ ਦੇ ਚੱਲਦੇ ਬੱਸ ਪਲਟਣ ਦੇ ਕਾਰਨ ਕੁਝ ਬੱਚਿਆਂ ਦੇ ਸੱਟਾਂ ਵੀ ਲੱਗੀਆਂ ਹਨ। ਇੱਕ ਟੀਚਰ ਦੇ ਗੰਭੀਰ ਸੱਟਾਂ ਲੱਗੀਆਂ ਹਨ। ਸਥਾਨਕ ਲੋਕਾਂ ਨੇ ਬੱਸ ਦੀ ਖਿੜਕੀ ਤੋੜ ਕੇ ਬੱਚਿਆਂ ਨੂੰ ਬੜੀ ਮੁਸ਼ਕਿਲ ਦੇ ਨਾਲ ਬਾਹਰ ਕੱਢਿਆ ਅਤੇ ਜਿਨ੍ਹਾਂ ਬੱਚਿਆਂ ਅਤੇ ਅਧਿਆਪਕ ਦੇ ਸੱਟਾਂ ਲੱਗੀਆਂ, ਉਹਨਾਂ ਨੂੰ ਇਲਾਜ ਦੇ ਲਈ ਸਥਾਨਕ ਲੋਕਾਂ ਨੇ ਹਸਪਤਾਲ ਪਹੁੰਚਾਇਆ। ਦੱਸਦੇ ਕਿ ਇੱਥੇ ਸਕੂਲੀ ਬੱਸ ਦੇ ਪੁਰਾਣੇ ਹੋਣ ਅਤੇ ਉਸ ਦੀ ਮੁਰੰਮਤ ਨਾ ਕਰਵਾਉਣ ਦੇ ਵੀ ਆਰੋਪ ਲਗਾਏ ਗਏ, ਤਾਂ ਇਸ ਮਗਰੋਂ ਸਕੂਲ ਪ੍ਰਬੰਧਕਾਂ ਨੇ ਵੀ ਇਸ ਨੂੰ ਕਬੂਲਿਆ ਅਤੇ ਆਪਣੀ ਗਲਤੀ ਸੁਧਾਰਨ ਦੀ ਗੱਲ ਵੀ ਆਖੀ।
ਭਾਈ Ajit ਕੁਮਾਰ ਮੇਰਾ ਨਾਂ ਹੈ ਜੀ।
ਕੀ ਗੱਲਬਾਤ ਹੋਈ ਇੱਥੇ ਜਿਹੜੀ?
ਮੈਂ ਪਿੰਡ ਅਖਰੋਟਾ ਦਾ ਰਹਿਣ ਵਾਲਾ ਜੀ। ਮੈਂ ਬੱਸ ਦੇ ਪਿੱਛੇ ਪਿੱਛੇ ਇਨਵਰਟਰ ਲੈਣ ਲਈ ਆਪਾਂ ਸਰਨੇ ਜਾ ਰਹੇ ਸੀ, ਇਨਵਰਟਰ ਚੇਂਜ ਕਰਵਾਉਣ ਜਾ ਰਹੇ ਸੀ। ਦੇਖ ਕੇ ਅਚਾਨਕ ਰੇੜਾ ਕਰਾਸ ਲਾਗੋ ਜੀ, ਰੇੜਾ ਕਰਾਸ ਕੀਤਾ, ਉਹ ਬੱਸ ਇੱਕਦਮ ਖਿੱਚਦੀ ਹੋਈ ਨੀਚੇ ਨਾਲੇ 'ਚ ਡਿੱਗੀ। ਆਪਾਂ ਡਰਾਈਵਰ ਨੇ ਖਿੜਕੀ ਵਿੱਚੋਂ ਨਿਕਲਿਆ, ਅਸੀਂ ਤੋੜੀ ਖਿੜਕੀ ਉਹਦੀ ਔਰ ਬੱਚਿਆਂ ਨੂੰ ਇੱਕ ਇੱਕ ਕਰਕੇ ਬਾਹਰ ਨਿਕਾਲਿਆ। ਔਰ ਇੱਕ ਮੈਡਮ ਸੀ ਅੰਦਰ ਵਿਚਾਰੀ ਫਸੀ ਹੋਈ, ਉਹਦੇ ਪੈਰ ਲੱਤ ਦੇ ਉੱਤੇ ਸਟੱਪਨੀ ਡਿੱਗੀ ਹੋਈ ਸੀ। ਉਸ ਮੈਡਮ ਨੇ ਸਾਨੂੰ ਬੋਲਿਆ ਕਿ ਪਹਿਲੇ ਮੈਨੂੰ ਛੱਡੋ, ਮੈਨੂੰ ਨਹੀਂ ਕੱਢਣਾ, ਪਹਿਲੇ ਮੇਰੇ ਬੱਚਿਆਂ ਨੂੰ ਕੱਢੋ ਬਾਹਰ। ਫਿਰ ਅਸੀਂ ਇੱਕ ਇੱਕ ਕਰਕੇ ਸਾਰੇ ਬੱਚੇ ਬਾਹਰ ਨਿਕਾਲੇ। ਇੱਕ ਗੁਰਪਾਲ ਸਿੰਘ ਲੜਕਾ 9th class ਦਾ, ਉਹਨੇ ਅੰਦਰੋਂ ਸਾਰੇ ਬੱਚੇ ਸਾਨੂੰ ਪਕੜਾਇਆ ਬਾਹਰ ਮੈਨੂੰ।
ਕਿੰਨੇ ਕੁ ਬੱਚੇ ਸੀਗੇ ਵਿੱਚ?
ਇਹਦੇ ਵਿੱਚ ਕੋਈ 20-25 ਬੱਚੇ ਸੀ, 20-25 ਅਪਰੋਕਸੀਮੇਟਲੀ।
ਸੱਟ ਸੁੱਟ ਵੀ ਲੱਗੀ ਹੈ ਕਿਸੇ ਬੱਚੇ ਦੇ? ਸੱਟ ਸੁੱਟ ਵੀ ਲੱਗੀ ਹੈ ਬੱਚੇ ਦੇ ਕਿਸੇ ਦੇ?
ਹਾਂ, ਇੱਕ ਬੱਚਾ ਥੋੜਾ ਘਬਰਾ ਗਿਆ ਸੀ, ਉਹ ਮੈਡਮ ਦੇ ਚੋਟ ਲੱਗੀ ਹੈ ਜੀ।
ਕੀ ਲੱਗਦਾ ਕਿਹਦੀ ਅਣਗਹਿਲੀ ਹੈ ਕੀ?
ਬਾਕੀ ਅਣਗਹਿਲੀ ਹੈ ਜੀ ਸਕੂਲ ਪ੍ਰਸ਼ਾਸਨ ਵੱਲੋਂ। ਉਹ ਡਰਾਈਵਰ ਬੋਲ ਰਿਹਾ ਕਿ ਬੱਸ ਖਿੱਚਦੀ ਚਲੀ ਗਈ ਨਾ ਇੱਕ ਪਾਸੇ ਨੂੰ। ਉਹ ਸਟੀਅਰਿੰਗ ਕਹਿੰਦੇ ਬੱਸ ਜੀ ਬਹੁਤ ਪੁਰਾਣੀ ਹੈ।
ਬੱਸ ਨਵੀਂ ਸੀਗੀ ਜਾਂ? ਕੀ ਮੰਗ ਕਰਦੇ ਤੁਸੀਂ ਇਹੋ ਜਿਹੇ ਜਿਹੜੇ ਲਾਪਰਵਾਹੀ ਕਰਦੇ ਨੇ?
ਅਸੀਂ ਮੰਗ ਕਰਦੇ ਹਾਂ ਕਿ ਬੱਸਾਂ ਜੋ ਆ ਬੱਚਿਆਂ ਦੇ ਪੇਰੈਂਟਸ ਨੂੰ ਕੋਈ ਦਿੱਕਤ ਨਾ ਹੋਏ, ਬੱਸਾਂ ਨਿਊਲੀ ਉੱਥੇ ਹਾਇਰ ਕੀਤੀਆਂ ਜਾਣ ਤਾਂ ਕਿ ਬੱਚੇ ਆਪਣੇ ਮਾਂ ਪਿਓ ਕੋਲੋਂ ਟਾਈਮ ਟੂ ਟਾਈਮ ਘਰ ਪੁੱਜਣ ਔਰ ਸਕੂਲ।
ਸਕੂਲ ਪ੍ਰਬੰਧਕ ਵੀ ਆਇਆ ਇੱਥੇ ਮੌਕੇ ਤੇ ਫਿਰ?
ਹਾਂ, ਸਕੂਲ ਪ੍ਰਬੰਧਕ ਵੀ ਆਇਆ ਮੌਕੇ 'ਤੇ ਔਰ ਖਰੋਟੇ ਦੇ ਸਰਪੰਚ ਔਰ ਜੋ ਨੌਸ਼ਹਿਰੇ ਦੇ ਸਰਪੰਚ ਸਾਹਿਬ ਆਣਾ, ਉਹ ਵੀ ਮੌਕੇ 'ਤੇ ਪਹੁੰਚੇ।
ਕਹਿਣਾ ਚਾਹੁੰਦੇ ਹੋ ਜਿਹੜੀ ਬੱਸ ਪਲਟੀ ਹੈ, ਕਹਿੰਦੇ ਬੱਸ ਪੁਰਾਣੀ ਹੈਗੀ ਹੈ, ਪਾਸਿੰਗ ਨਹੀਂ ਹੈਗੀ।
ਮੈਂ ਕਹਿਣਾ ਚਾਹੁੰਦਾ ਜੀ, ਪੁਰਾਣੀ, ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਾਰੀ ਗਲਤੀ ਮੈਂ ਆਪਣੇ ਉੱਪਰ ਲੈਣਾ, ਮੈਂ ਸਕੂਲ ਦੇ ਉੱਪਰ ਲੈਣਾ, ਉਹਦੇ ਤੋਂ ਬਾਅਦ ਕੁਝ ਨਹੀਂ ਕਹਿ ਸਕਦਾ। ਮੈਂ ਕਿਸੇ ਨਾਲ ਬਹਿਸ ਦਾ ਨਹੀਂ।
ਕੀ ਨਾ ਕੀ ਨਾ
ਮੇਰਾ ਨਾਮ ਇੰਦਰਜੀਤ ਆ, ਮੈਂ ਓਨਰ ਹਾਂ KCM school ਦਾ। ਹਾਂਜੀ, ਬਸ ਹੋਰ ਕੁਝ ਨਹੀਂ ਕਹਿ ਸਕਦਾ ਕਿ ਮੈਂ ਗਲਤੀ ਹੈ, ਉਹ ਗਲਤੀ ਨੂੰ ਠੀਕ ਕਰਾਂਗਾ, ਉਹ 'ਚ ਕੋਈ ਗੱਲ ਨਹੀਂ ਹੈ ਬਸ।
ਗੱਡੀ ਪਾਸਿੰਗ ਸੀਗੀ, ਮਤਲਬ ਹੈ ਕਾਗਜ਼ ਪੱਤਰ ਗੱਡੀ ਦੇ ਪੂਰੇ?
ਹਾਂਜੀ, ਸਭ ਕੁਝ ਕਾਗਜ਼ ਪੱਤਰ ਹੈਗੇ ਜੀ ਇਹਦੇ।
ਕਿਹੜਾ ਮਾਡਲ ਹੈਗਾ ਗੱਡੀ ਦਾ?
ਕਿਹੜਾ ਕਿੰਨਾ ਮਾਡਲ ਆ ਵਿਜੇ ਨੂੰ ਪਤਾ ਜੀ, ਮੈਨੂੰ ਨਹੀਂ ਪਤਾ।
ਕਨੈਕਟਰ ਸੀਗਾ ਨਾਲ ਕੋਈ?
ਹਾਂਜੀ।